ਇੰਦਰਾ ਗਾਂਧੀ ਨੇ ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਤੇ ਹਮਲਾ ਕਰਾਇਆ। ਇਹ ਦਿਨ ਉਹਨੇ ਤਾਂ ਚੁਣਿਆ ਕਿਉਂਕਿ ਉਹਦੇ ਮਨ ਵਿੱਚ ਸੀ ਕਿ ਵੱਧ ਤੋਂ ਵੱਧ ਸਿੱਖਾਂ ਨੂੰ ਮਾਰਿਆ ਜਾ ਸਕੇ। ਵੈਸੇ ਇੱਕ ਜੂਨ ਨੂੰ ਹੀ ਗੋਲੀਬਾਰੀ ਸ਼ੁਰੂ ਹੋ ਗਈ ਸੀ ਤੇ ਇੱਕ ਜੂਨ ਨੂੰ ਭਾਈ ਮਹਿੰਗਾ ਸਿੰਘ ਜੀ ਪਹਿਲੇ ਸ਼ਹੀਦ ਹੋਏ ਆ ਦਰਬਾਰ ਸਾਹਿਬ ਹਮਲੇ ਦੇ, ਪਰ ਤਿੰਨ ਜੂਨ ਨੂੰ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ ਤੇ ਸਿੱਖ ਸੰਗਤਾਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਦਰਬਾਰ ਸਾਹਿਬ ਬਹੁਤ ਗਿਣਤੀ ਵਿੱਚ ਮੌਜੂਦ ਸਨ। ਪਹਿਲਾਂ ਤਾਂ ਸੰਗਤਾਂ ਨੂੰ ਅੰਦਰ ਵਾੜ ਲਿਆ, ਉਹਦੇ ਬਾਅਦ ਕੀ ਕਰਿਆ ਉਹਨਾਂ ਨੇ, ਕਰਫਿਊ ਲਾਤਾ, ਫੇਰ ਅੰਦਰੋਂ ਕੋਈ ਬਾਹਰ ਨਹੀਂ ਆਉਣ ਦਿੱਤਾ ਹੈਗਾ ਉਹਨਾਂ ਨੇ, ਤਾਂ ਜੋ ਵੱਧ ਤੋਂ ਵੱਧ ਸਿੱਖਾਂ ਦਾ ਨੁਕਸਾਨ ਹੋਵੇ। ਉਸ ਤੋਂ ਬਾਅਦ ਦੇਖ ਲਓ ਹਮਲਾ ਹੋਇਆ, ਫੌਜ ਨੇ ਪਾਣੀ ਵਾਲੀ ਟੈਂਕੀ ਤੇ ਗੋਲਾ ਮਾਰ ਕੇ ਪਾਣੀ ਵਾਲੀ ਟੈਂਕੀ ਨੂੰ ਉਡਾਤਾ ਤਾਂ ਜੋ ਕਿਸੇ ਲਈ ਪੀਣ ਲਈ ਪਾਣੀ ਨਾ ਬਚੇ, ਪਿਆਸ ਦੇ ਮਾਰੇ ਆਮ ਸੰਗਤਾਂ ਤੇ ਸਿੱਖ ਮਰ ਜਾਣ। ਸਰੋਵਰ ਦੇ ਵਿੱਚ ਜ਼ਹਿਰ ਮਿਲਾ ਦਿੱਤੀ ਗਈ ਤਾਂ ਜੋ ਧੁੱਪ ਕਰਕੇ ਗਰਮੀ ਇੰਨੀ ਆ ਹਨਾ, ਜੂਨ ਦਾ ਮਹੀਨਾ ਵੀ ਪਿਆਸ ਦਾ ਮਾਰਾ ਕੋਈ ਪਾਣੀ ਪੀਊਗਾ ਮਰੂਗਾ। ਜਿਹੜੀ ਗੈਸ ਇੱਕ ਦੇਸ਼ ਆਪਣੇ ਦੁਸ਼ਮਣ ਦੇਸ਼ ਤੇ ਨਹੀਂ ਵਰਤ ਸਕਦਾ ਹੈਗਾ, ਉਹ ਗੈਸ ਵੀ ਉਹਨਾਂ ਨੇ ਉੱਥੇ ਵਰਤੀ ਆ ਦਰਬਾਰ ਸਾਹਿਬ, ਜ਼ਹਿਰੀਲੀ ਗੈਸ। ਫੌਜੀਆਂ ਨੇ ਦਰਬਾਰ ਸਾਹਿਬ ਦੇ ਵਿੱਚ ਮਲ ਮੂਤਰ ਕਰਿਆ, ਬੀੜੀਆਂ ਸਿਗਰਟਾਂ ਪੀਆਂ, ਨਾਅਰੇ ਲਾਏ, ਬੀੜੀ ਸਿਗਰਟ ਪੀਏਂਗੇ ਬੜੀ ਸ਼ਾਨ ਸੇ ਜੀਏਂਗੇ, ਇਹੋ ਜਿਹੇ ਗੰਦੇ ਘਟੀਆ ਨਾਅਰੇ ਲਾਏ। ਔਰਤਾਂ ਦੀਆਂ ਇੱਜ਼ਤਾਂ ਲੁੱਟੀਆਂ, ਛੋਟੇ ਛੋਟੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ। ਛੋਟਾ ਇੱਕ ਬੱਚਾ, ਬੱਚੇ ਦੀ ਮਾਂ ਮਰੀ ਹੋਈ ਸੀ ਤੇ ਉਹ ਖੂਨ ਪੀ ਰਿਹਾ ਸੀ ਉਹਦਾ, ਭੁੱਖ ਲੱਗਦੀ ਆ ਹੁਣ ਦੁੱਧ ਤਾਂ ਪੀਣਾ ਹੀ ਆ, ਚੱਕ ਕੇ ਇੱਕ ਫੌਜੀ ਨੇ ਕੰਧ ਨਾਲ ਮਾਰਿਆ, ਮਾਰਤਾ। ਇੰਨਾ ਜ਼ੁਲਮ ਕਰਿਆ ਉਹਨਾਂ ਨੇ। ਦੇਖ ਲਓ ਭਾਰਤ ਦੀ ਫੌਜ ਨੇ, ਜਿਹੜੀ ਸਿੱਖ ਕੌਮ ਨੇ ਇਹ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੀਆਂ ਜਾਨਾਂ ਵਾਰੀਆਂ, ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ, ਉਹ ਸਿੱਖ ਕੌਮ ਤੇ ਹੀ ਇਹਨਾਂ ਨੇ ਇੰਨਾ ਜ਼ੁਲਮ ਕਰਿਆ ਏ। ਫਿਰ ਕਹਿੰਦੇ ਭਿੰਡਰਾਂ ਵਾਲਾ ਲੁਕਿਆ ਹੋਇਆ ਤਾਂ ਉੱਥੇ। ਦਰਬਾਰ ਸਾਹਿਬ ਹਮਲੇ ਤੋਂ ਬਿਨਾਂ ਸੈਂਤੀ ਹੋਰ ਗੁਰਦੁਆਰਿਆਂ ਤੇ ਹਮਲਾ ਹੋਇਆ ਸੀ, ਉੱਥੇ ਵੀ ਭਿੰਡਰਾਂ ਵਾਲਾ ਲੁਕਿਆ ਹੋਇਆ ਸੀ। ਭਿੰਡਰਾਂ ਵਾਲਾ ਇੱਕ ਸੀ ਜਾਂ ਸੈਂਤੀ ਸੀ? ਇੱਕ ਸੀ। ਇਹ ਸਿਰਫ ਸਿੱਖ ਕੌਮ ਦਾ ਨੁਕਸਾਨ ਕਰਨ ਵਾਸਤੇ ਅਟੈਕ ਹੋਇਆ ਸੀ। ਕੋਈ ਇਹ ਬਹੁਤ ਮਾੜੀ ਸੋਚ, ਬਹੁਤ ਭੈੜੀ ਸੋਚ ਸੀ ਇਹਦੇ ਪਿੱਛੇ। ਬਾਕੀ ਇੱਕ ਫੌਜੀ ਅਫਸਰ ਸੀ, ਉਹ ਕਹਿੰਦਾ ਵੀ ਮੈਨੂੰ ਮੌਕਾ ਦਿਓ, ਮੈਂ ਖਾੜਕੂਆਂ ਨੂੰ ਬਾਹਰ ਕੱਢ ਦਿੰਦਾ ਇਹ ਬਿਨਾਂ ਖੂਨ ਖਰਾਬੇ ਕਰੇ। ਉਹਨੂੰ ਛੁੱਟੀ ਤੇ ਭੇਜਤਾ, ਬਾਅਦ ਚ ਸਸਪੈਂਡ ਕਰਤਾ। ਨੀਅਤ ਸੀ ਕਿ ਵੱਧ ਤੋਂ ਵੱਧ ਸਿੱਖ ਮਾਰਨੇ ਆ। ਸੋ ਮੈਂ ਤਾਂ ਆਪਣੀ ਕੌਮ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਉੱਨੀ ਸੌ ਚੁਰਾਸੀ ਨੂੰ ਯਾਦ ਰੱਖੋ, ਚਾਹੇ ਦਰਬਾਰ ਸਾਹਿਬ ਹਮਲਾ ਹੈ, ਚਾਹੇ ਦਿੱਲੀ ਦੇ ਵਿੱਚ ਆਪਣੀ ਨਸਲਕੁਸ਼ੀ ਹੋਈ ਆ। ਘੱਲੂਘਾਰਿਆਂ ਨਾਲ ਕੌਮਾਂ ਖਤਮ ਨਹੀਂ ਹੁੰਦੀਆਂ ਹੈਗੀਆਂ, ਕੌਮਾਂ ਖਤਮ ਹੁੰਦੀਆਂ ਏ ਘੱਲੂਘਾਰਿਆਂ ਨੂੰ ਭੁੱਲਣ ਨਾਲ। ਆਪਣੇ ਸ਼ਹੀਦ ਆ ਉਹਨਾਂ ਨੂੰ ਯਾਦ ਰੱਖੋ, ਪ੍ਰਣਾਮ ਕਰੋ ਉਹਨਾਂ ਨੂੰ। ਮੈਂ ਉੱਨੀ ਸੌ ਚੁਰਾਸੀ ਦੇ ਸਿੱਖ ਕੌਮ ਦੇ ਸਮੂਹ ਸਿੰਘਾਂ, ਸ਼ਹੀਦਾਂ, ਸਿੰਘਣੀਆਂ, ਬੱਚਿਆਂ ਦੀ ਕੁਰਬਾਨੀ ਨੂੰ ਪ੍ਰਣਾਮ ਕਰਦਾ ਏ।